ਚਲੋ ਡਰ ਦੇਖਦਾ।
ਉੱਠ ਉੱਠ ਯਾਰ।
ਚੁੱਪ ਕਰ।
ਅੱਗੋਂ ਪਰੇ ਹੋ ਜਾਂਦੇ।
ਮੇਰਾ ਨਾਂ ਸੋਨੀਆ। ਮੈਂ ਤਾਂ ਲੜਾਈ ਤੋਂ ਬਚਦੀ ਗਈ, ਆਪਣੇ ਪੇਕੇ ਗਈ ਤੇ ਇੱਥੇ ਸ- ਅੱਗ ਫੜਾਈ ਕਿੱਦਾਂ ਲੱਗ ਗਈ, ਪਤਾ ਨੀ ਕਿੱਦਾਂ ਅੱਗ ਲੱਗ ਗਈ। ਮੈਂ ਇੰਨਾ ਸਮਾਨ ਸਾਰਾ ਆਪਣਾ ਬਚਦਾ ਬਚਾਉਂਦਾ ਸਾਰਾ ਕੁਛ ਇੱਥੇ ਰੱਖ ਕੇ ਗਈ ਵੀ ਚੱਲ ਬਚ ਜਾਏਗਾ। ਲੜਾਈ ਤੋਂ ਹੀ ਮੈਂ ਆਪਣੇ ਪੇਕੇ ਚਲ ਗਈ ਤੇ ਮਗਰੋਂ ਇਹ ਕੰਮ ਹੋ ਗਿਆ, ਅੱਗ ਲੱਗ ਗਈ। ਕੀ ਪਤਾ ਕਿਸੇ ਨੇ ਕਿੰਨੇ ਲਾਈ ਜਾਂ ਅਹ, ਸ਼ਰਾਰਤ ਨਾਲ ਲਾਈ ਕਿਸੇ ਨੇ।
ਕਿੰਨਾ ਕੁ ਕਿ ਕਿਸੇ ਦੀ ਕਿਸੇ ਦੀ ਕੋਈ ਲਾਗਤ ਬਾਜੀ ਤੇ
ਲਾਗਤ ਬਾਜੀ ਤੁਹਾਡੀ ਕਿਸੇ ਨਾਲ ਵੀ ਨਹੀਂ ਹੈਗੀ। ਜਾਂ ਕਿਸੇ ਨੇ ਨੁਕਸਾਨ ਆ ਜਿਹੜਾ ਨੇ ਅੱਗ ਉੱਗ ਲਾਈ, ਜੱਟਾਂ ਨੇ ਲਾਈ, ਮੈਨੂੰ ਪਤਾ ਲੱਗ ਗਿਆ ਇਹਨਾਂ ਨੇ ਲਾਈ ਪੈਲੀ ਵਾਲਿਆਂ ਨੇ।
ਨੁਕਸਾਨ ਕਿੰਨਾ ਕੁ ਹੋਇਆ?
ਉਹ ਤੇ ਬੁੱਢ ਗਈ ਦੀ ਸੀ ਉਦੋਂ ਅੱਗ।
ਉੱਥੋਂ ਹੀ।
ਮੈਨੂੰ ਸਵੇਰੇ ਪਤਾ ਲੱਗਾ ਜੀ, ਛੋਟਾ ਭਰਾ ਰਹਿੰਦਾ ਪਿੰਡ, ਉਹਨਾਂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਡੇਰੇ 'ਤੇ ਅੱਗ ਲੱਗ ਗਈ ਦੀ ਹੈ। ਤੇ ਆਪਾਂ ਰਹਿਣ ਦੇ ਸੀ ਸ਼ਹਿਰ, ਉੱਥੇ ਮਾਤਾ ਪਿਤਾ ਰਹਿੰਦੇ ਆ ਸਾਡੇ, ਉਹਨਾਂ ਲਾਗੇ ਰਹਿਣ ਦੇ ਸੀ, ਨਾਲ ਬੱਚੇ ਸੀ ਸਾਰੇ, ਤੇ ਲੜਾਈ ਦਾ ਮਾਹੌਲ ਬਣਿਆ ਸੀ, ਇਸ ਕਰਕੇ ਅਸੀਂ ਸਾਰੇ ਉੱਥੇ ਚਲੇ ਗਏ ਸੀ ਪਰਿਵਾਰ। ਬਾਕੀ ਸਮਾਨ ਸਾਰਾ ਜਿਹੜਾ ਜ਼ਰੂਰੀ ਘਰ ਦਾ ਸੀ ਉਹ ਸਾਰਾ ਇੱਥੇ ਹੀ। ਤੇ ਆਪਾਂ ਦੋ ਦਿਨ ਮੈਂ ਕਿਹਾ ਚਲੋ ਉੱਥੇ ਰਹਿੰਦੇ ਹਾਂ। ਉਹ ਸਵੇਰੇ ਸਾਨੂੰ ਫੋਨ ਆਇਆ ਵਾ ਛੋਟੇ ਬ੍ਰਦਰ ਦਾ ਕਿ ਇੱਦਾਂ ਦਾ ਡੇਰੇ 'ਤੇ ਅੱਗ ਲੱਗੀ ਹੈ, ਤੇ ਆਪਾਂ ਮੌਕੇ 'ਤੇ ਹੀ ਆ ਗਏ ਹਾਂ। ਆਪਾਂ ਕਾਰਨ ਨੂੰ ਨਹੀਂ ਵੇਖਿਆ ਨਹੀਂ ਕਿਸੇ ਨੂੰ, ਨਾ ਹੀ ਕਹਿ ਸਕਦੇ ਕਿਸੇ ਵੱਲੋਂ।
ਕੀ ਕਾਰਨ, ਤੁਹਾਨੂੰ ਕਾਰਨ ਕੀ ਲੱਗਦਾ?
ਬਾਕੀ ਹੋਈ ਸ਼ਰਾਰਤ ਹੈ ਇਹ। ਉੱਦਾਂ ਸਾਡਾ ਇੱਕ ਕਮਰਾ ਕਿੰਨਾ ਹਟਵਾਂ ਵਾ ਜਿਹੜਾ ਕੱਚਾ ਵਾ, ਇੱਕ ਕਮਰਾ ਲੈਂਟਰ ਵਾਲਾ ਕਾਫੀ ਫਾਸਲਾ ਵਾ ਉਹਦੇ 'ਚ, ਉੱਧਰ ਅੱਗ ਲੱਗ ਹੀ ਨਹੀਂ ਸਕਦੀ। ਜੇ ਉੱਧਰ ਲੱਗੀ ਹੈ ਤਾਂ ਚਲੋ ਮੰਨ ਲਓ ਬਾਹਰੋਂ ਆਈ ਹੈ, ਪੈਲੀ 'ਚੋਂ ਅੱਗ ਉੜਦੀ ਆਈ ਹੈ, ਜਿੱਦਾਂ ਵੀ ਆਈ ਹੈ, ਚਲੋ ਉਹ ਸੜ ਗਿਆ। ਕੱਚਾ ਕੋਠਾ ਸੀ, ਇਹ ਪੱਕਾ ਕੋਠਾ, ਇੱਧਰ ਤੇ ਚਾਂਸ ਨਹੀਂ ਬਣਦਾ ਨਾ। ਜਿੱਦਾਂ ਜੰਦਰਾ ਵੱਜੇ ਦਾ, ਕਮਰੇ ਆ ਕੇ ਖੋਲ੍ਹਿਆ, ਸਿਲੰਡਰ ਆ ਕੇ ਮੈਂ ਸਵੇਰੇ ਲਾਇਆ, ਸਿਲੰਡਰ ਫਟਦਾ ਤੇ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਜੰਦਰਾ ਵੱਜੇ ਦਾ, ਜੰਦਰਾ ਖੋਲਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਰਾ ਕੁਛ ਹੀ ਸੜ ਗਿਆ ਤੇ ਪਤਾ ਹੀ ਨਹੀਂ, ਹਿਸਾਬ ਨਹੀਂ ਹੁਣ ਕਿੱਦਾਂ।
ਕੋਈ ਹੋਰ ਕੋਈ ਕੈਸ਼ ਨਕਦੀ ਕੁਛ?
ਕੈਸ਼ ਹੀ ਤੀਹ ਪੈਂਤੀ ਹਜ਼ਾਰ ਰੁਪਇਆ ਹੋਏਗਾ। ਘਰ ਦਿਹਾੜੀ ਵਾਲੇ ਬੰਦੇ ਆਪਾਂ ਕਿਹੜੇ ਏਡੇ ਉਹ ਹਾਂ। ਬਾਕੀ ਜਿੰਨਾ ਜੋੜੇ ਦਾ ਸੀ ਤੇ ਮਾੜਾ ਮੋਟਾ ਸਾਰਾ ਹੀ ਖਤਮ ਹੋ ਗਿਆ। ਥੋੜ੍ਹੇ ਦਿਨ ਹੋਇਆ ਇਹ ਸਮਾਨ ਲਿਆ, ਐਲ ਸੀ ਡੀ ਲਾਈ ਸੀ, ਉਹ ਫਰੇਮ ਹੀ ਲੱਭਣ ਡਿਆ, ਐਲ ਸੀ ਡੀ ਤੇ ਲੱਭਣ ਨਹੀਂ ਡਈ। ਬਾਕੀ ਸ ਹਾਂਜੀ ਹਾਂਜੀ ਫਿਰ ਮੈਂ ਆਪਣੇ ਭਾਈ ਨੂੰ, ਆਪਣੇ ਡੇਰੇ ਦੇ ਪ੍ਰਧਾਨ ਹੈਗੇ, ਉਹਨਾਂ ਨੂੰ ਫੋਨ ਕੀਤਾ।
ਅੱਗ ਫਾਇਰ ਬ੍ਰਿਗੇਡ ਨੇ ਬੁਝਾਈ?
ਮੈਂ ਉਹਨਾਂ ਦੀ ਦੁਕਾਨ 'ਤੇ ਕੰਮ ਕਰਦਾ ਵਾਂ। ਉਹਨਾਂ ਨੂੰ ਫੋਨ ਕੀਤਾ, ਫਿਰ ਭਾਈ ਉਹਨੇ ਉਸੇ ਟਾਈਮ ਹੀ ਐਂਬੂਲੈਂਸ ਆ ਗਈ ਹੈ, ਉਹਨਾਂ ਨੇ ਆ ਕੇ ਅੱਗ ਕੰਟਰੋਲ ਕੀਤੀ ਅੱਗ।
ਠੀਕ।
ਬਸ ਇੰਨੀ ਜਾਣਕਾਰੀ ਸਾਨੂੰ ਜੀ।
ਕੀ ਮੰਗ ਚਾਹੁੰਦੇ ਜੀ?
ਤੁਹਾਨੂੰ ਪਤਾ ਹੀ ਹੈ, ਜੋ ਜੋ ਵੀ ਕਰੇਗੀ ਚੰਗਾ ਹੀ ਕਰੇਗੀ, ਗਰੀਬਾਂ ਨਾਲ ਮਾੜਾ ਨਹੀਂ ਕਰਦੀ ਇਹ ਸਰਕਾਰ। ਵਧੀਆ ਹੀ ਸੋਚੇਗੀ ਜੋ ਸਰਕਾਰ ਸੋਚੇਗੀ। ਧੰਨਵਾਦ।
ਮੁੰਡਾ ਮੈਂ ਕਿਹਾ ਸਵੇਰੇ ਆਇਆ ਇਹ ਘਰ ਆਂਦਾ ਨਾ ਮੁੰਡਾ, ਇੱਥੇ ਫੇਰਾ ਫੂਰਾ ਮਾਰਦਾ ਸਾਡਾ ਮੁੰਡਾ, ਪਿੰਡ ਰਹਿੰਦਾ ਇੱਕ, ਤੇ ਉਹ ਆਇਆ ਸਵੇਰੇ ਤੇ ਅੱਗੇ ਧੂੰਆਂ ਨਿਕਲਦੇ ਦਾ ਸੀ ਤੇ ਆਣ ਕੇ ਵੇਖਿਆ ਤੇ ਸਭ ਕੁਝ ਸੜ ਸੁੜ ਗਏ ਦਾ ਸੀ।
ਲੱਗ ਹੋਇਆ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਬਥੇਰਾ ਨੁਕਸਾਨ ਹੋ ਗਿਆ ਜੀ, ਸਭ ਕੁਝ ਤੇ ਸੜ ਗਿਆ, ਰਿਹਾ ਕੀ ਹੈ।
ਬਾਲਿਆਂ ਦੀ ਛੱਤ ਤੱਕ ਸੜ ਗਈ, ਰਹਿ ਬਚਿਆ ਹੀ ਕੱਖ ਨਹੀਂ।
ਹਾਂ।
ਜੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਦਾ ਬਚਾ ਰਿਹਾ ਜੀ। ਬੱਚੇ ਸਾਰੇ ਨਾ ਬਾਹਰ ਕੱਢੇ ਸੀ ਕਿ ਆਪਾਂ।
ਹਾਂਜੀ। ਬਸ।
ਤੁਸੀਂ ਅਹ, ਤੁਸੀਂ ਆ ਜਾਓ ਬਾਈ।
ਕਿਹੜਾ ਪਿੰਡ ਹੈ? ਸਾਧਾਂ ਵਾਲੇ।
ਅੱਛਾ ਜੀ, ਕੀ ਵੇਖਿਆ ਤੁਸੀਂ ਮਤਲਬ?
ਮੈਂ ਸਵੇਰੇ ਆਉਂਦਾ ਨਾ ਰੋਜ਼ ਫੇਰਾ ਮਾਰਨ ਇੱਧਰ ਪੈਲੀ ਵਾਲ, ਤੇ ਪੈਲੀ ਵਾਲ ਆਣ ਕੇ ਫੇਰਾ ਮਾਰਨ ਆਇਆ ਤੇ ਵੇਖਿਆ ਤੇ ਧੂੰਆਂ ਨਿਕਲਣ ਡਿਆ, ਅੱਗ ਲੱਗੀ ਦੀ। ਮੰਨ ਲਿਆ ਕਿ ਉੱਧਰ ਚਲੋ ਪੈਲੀ ਥਾਣੀ ਅੱਗ ਆ ਕੇ ਲੱਗ ਸਕਦੀ, ਬਾਲਿਆਂ ਵਾਲੇ ਕਮਰੇ ਸੀ।
ਉਧਰ ਕਿਸ ਤਰ੍ਹਾਂ ਨਾੜ ਨੂੰ ਅੱਗ ਲੱਗੀ ਸੀ?
ਹਾਂਜੀ, ਨਾੜ ਨੂੰ ਮੰਨ ਲਓ ਕਿ ਨਾੜ ਨੂੰ ਅੱਗ ਲੱਗ ਗਈ ਆ, ਪਰ ਨਾੜ ਨੂੰ ਤਾਂ ਅੱਗ ਚਾਰ ਵਜੇ ਚਾਰ ਵਜੇ ਨਾੜ ਨੂੰ ਅੱਗ ਬੁਝਾਤੀ ਦੀ ਨਾੜ ਦੀ ਅੱਗ, ਠੀਕ ਹੈ, ਤੇ ਬਾਅਦ ਚ ਰਾਤ ਨੂੰ ਅੱਗ ਕਿਤੇ ਲੱਗੀ ਹੈ।
ਉਹ ਕਹਿੰਦੇ ਅਸੀਂ ਬੁਝਾ ਕੇ ਗਏ ਆ।
ਤੇ ਮੰਨ ਲਿਆ ਕਿ ਚਲੋ ਨਾੜ ਨਾਲ ਹੀ ਲੱਗ ਗਈ ਉੱਧਰਲੇ ਕਮਰਿਆਂ 'ਚ, ਪਰ ਇੱਧਰ ਕਿੱਦਾਂ ਆਣ ਕੇ ਲੱਗ ਗਈ ਲੈਂਟਰ ਵਾਲੇ ਕਮਰੇ 'ਚ? ਨਾ ਕੋਈ ਤਾਰ ਸੜੀ ਹੈ, ਨਾ ਕੋਈ ਕੁਛ ਹੋਇਆ ਵਾ। ਰੱਬ ਜਾਣੇ ਹੁਣ ਫਿਰ ਕੀ ਬਣਿਆ ਜੀ। ਲੱਗਣਾ ਕਿ ਭਾਈ ਕਿਸੇ ਦੀ ਸ਼ਰਾਰਤੀ ਆ।
ਕਿੰਨਾ ਕੁ ਨੁਕਸਾਨ?
ਨੁਕਸਾਨ ਇਹਨਾਂ ਨੂੰ ਚਲੋ ਸਮਝ ਹੋਵੇਗੀ ਵਿਚਾਰਿਆਂ ਨੂੰ ਕੀ ਕੀ ਵਿਚਾਰਿਆਂ ਨੇ ਆਪਣਾ ਜੋੜ ਜਮਾ ਕੀਤਾ। ਰਾਜੂ ਵੱਡੇ ਵੀਰ ਦੀ ਨਾ, ਵੱਡੇ ਵੀਰ ਰਹਿੰਦਾ ਇੱਥੇ, ਰਾਜੂ ਰਹਿੰਦਾ।
ਕੀ ਮੰਗ ਕਰਦੇ?
ਮੰਗ ਹੁਣ ਜੋ ਵੀ ਸਰਕਾਰ ਕਰੇਗੀ ਠੀਕ ਹੀ ਕਰੇਗੀ ਮਹਾਰਾਜ।
ਇਹਦਾ ਗੁਰਪ੍ਰੀਤ ਸਿੰਘ ਫਾਇਰਮੈਨ ਆ ਜੀ, ਵੱਡੇ ਦਾ ਪੱਪਣਾ ਤੋਂ ਆਈ ਗੱਡੀ।
ਕੀ ਗੱਲ ਹੋਈ?
ਭਾਜੀ ਇਹਨੂੰ ਕਾਲ ਪਈ ਆ ਵੀ ਇੱਥੇ ਸਾਧਾਂ ਵਾਲੀ ਜਿਹੜੀ ਆ, ਇਹਦੇ ਘਰੇ ਅੱਗ ਲੱਗੀ ਦੀ ਹੈ ਡੇਰਿਆਂ ਦੇ ਬਹੁਤ ਜ਼ਿਆਦਾ, ਤੇ ਆਪਾਂ ਮੌਕੇ ਤੇ ਆਏ ਆ ਤੇ ਇੱਥੇ ਬਹੁਤ ਜ਼ਿਆਦਾ ਅੱਗ ਹੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ ਭਾਜੀ ਉਹਨਾਂ ਦਾ ਵਿਚਾਰਿਆਂ ਦਾ। ਹਾਂਜੀ।
ਕਿਵੇਂ ਅੱਗ ਦੇ ਕਾਰਨ?
ਅੱਗ ਦਾ ਕਾਰਨ ਲੱਗਦਾ ਜਾਂ ਕੋਈ ਚੰਗਿਆੜ ਜਾਂ ਜਾਣ ਕੇ ਇਹਨਾਂ ਦੇ ਇਹਦੇ ਦੱਸਣ ਦੇ ਮੁਤਾਬਕ ਇਹਨੇ ਅੱਗ ਲਾਈ ਗਈ ਆ।
ਤੁਹਾਨੂੰ ਕੀ ਲੱਗਦਾ?
ਭਾਜੀ ਹੁਣ ਇਹਦਾ ਪੱਕਾ ਘਰ ਹੀ, ਉਹ ਤੋਂ ਵੇਖਣ ਨੂੰ ਲੱਗਦਾ ਵੀ ਕਿਵੇਂ ਲਾਈ ਹੈ, ਸ਼ਰਾਰਤ ਨੂੰ ਲਾਈ ਹੈ ਜੀ। ਜਿਹੜਾ ਦੂਜੇ ਬੰਨੇ ਕੱਲ ਅੱਗ ਸੀ ਨਾ, ਹਰੂਵਾਲ ਕਹਿੰਦੇ ਅੱਗ ਲੱਗੀ ਕੱਲ ਡੇਰੇ ਦੇ ਬੜੀ, ਤੋਂ ਉੱਤੋਂ ਅੱਗ ਲੱਗਦੀ ਲੱਗਦੀ ਤੋਂ ਵੱਧ ਗਈ ਹੈ ਜੀ। ਹਾਂਜੀ।
ਇਹ ਤਾਂ ਬਿਲਕੁਲ ਅਹ, ਰੱਬ ਦੇ ਘਰ ਪਿਆ।
ਇਹ ਵਿਚਾਰੇ ਭਾਜੀ ਘਰੇ ਹੈ ਨਹੀਂ, ਡਰਦੇ ਮਾਰੇ ਇਹਨਾਂ ਇਹਨਾਂ ਨੂੰ ਅਲਰਟ ਕੀਤਾ ਘਰ ਤੋਂ ਬਾਹਰ ਹੀ ਵਿਚਾਰੇ। ਬਾਰਡਰ ਏਰੀਆ ਨਾਲ ਹੀ ਬਾਰਡਰ ਹੈ ਜੀ, ਬਾਰਡਰ ਦਾ ਘਰ ਪੈਂਦਾ ਉਹਨਾਂ ਦਾ, ਉਹ ਤੋਂ ਵਿਚਾਰੇ ਸ਼ਹਿਰ ਰਹਿਣ ਦੇ ਕਿਤੇ ਘਰੇ ਜਾ ਕੇ। ਹਾਂਜੀ।